ਆਪਣੇ ਮਨ ਵਿੱਚ ਇਹ ਸੋਚੋ ਨਾ, ਕਸ਼ਮੀਰੀ ਬ੍ਰਾਹਮਣਾਂ ਦਾ ਭਰੋਸਾ ਕਿੰਨਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ। ਸਾਡਾ ਇੰਨਾ ਵਿਸ਼ਵਾਸ ਹੈਗਾ? ਅਸੀਂ ਇੰਨਾ ਯਕੀਨ ਲੈ ਕੇ ਬੈਠੇ ਹਾਂ? ਪੰਡਤ ਕਿਰਪਾ ਰਾਮ ਵਿਸ਼ਵਾਸ ਲੈ ਕੇ ਆਇਆ ਹੈ, ਯਕੀਨ ਲੈ ਕੇ ਆਇਆ। ਤੇ ਜਦੋਂ ਭਰੋਸਾ ਲੈ ਕੇ ਕੋਈ ਆਉਂਦਾ ਹੈ ਨਾ, ਵਿਸ਼ਵਾਸ ਲੈ ਕੇ ਆਉਂਦਾ, ਤੇ ਗੁਰੂ ਨੇ ਵੀ ਕਿਹਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ, ਜੇ ਮੈਨੂੰ ਮੁਸਲਮਾਨ ਬਣਾ ਲੇਗਾ ਤੇ ਸਾਰਾ ਜਗਤ ਮੁਸਲਮਾਨ ਬਣ ਜਾਏਗਾ। ਭਰੋਸੇ ਦੀ ਕਦਰ ਕੀਤੀ ਕਿ ਨਹੀਂ ਕੀਤੀ? ਜੇ ਉਧਰੋਂ ਭਰੋਸਾ ਲੈ ਕੇ ਆਏ ਨੇ ਨਾ, ਤੇ ਗੁਰੂ ਨੇ ਵੀ ਖਾਲੀ ਨਹੀਂ ਜਾਣ ਦਿੱਤਾ, ਗੁਰੂ ਨੇ ਖਾਲੀ ਮੁੜਨ ਨਹੀਂ ਦਿੱਤਾ। ਜੇ ਉੱਥੇ ਵੀ ਅੰਦਰੋਂ ਦੋ ਮਨ ਹੁੰਦੇ, ਪਤਾ ਨਹੀਂ ਸਾਡੀ ਸੁਣੀ ਜਾਣੀ ਹੈ ਕਿ ਨਹੀਂ ਸੁਣੀ ਜਾਣੀ, ਪਤਾ ਨਹੀਂ ਸਾਡੀ ਇਸ ਧਰਮ ਦੀ ਬੌੜੀ ਹੋਣੀ ਹੈ ਕਿ ਨਹੀਂ ਹੋਣੀ। ਉਹ ਪਿਆਰਿਆ, ਉਹ ਜੇ ਜਿਸ ਗੁਰੂ ਕੋਲ ਆ ਕੇ ਤੂੰ ਸਿਰ ਝੁਕਾਉਣਾ ਹੈ ਨਾ, ਇਸ ਗੁਰੂ ਦੇ ਦਰ ਤੇ ਅੱਜ ਵੀ ਉਵੇਂ ਦਾ ਭਰੋਸਾ ਲੈ ਕੇ ਬਹਿ, ਗੁਰੂ ਅੱਜ ਵੀ ਬੌੜੀ ਕਰੇਗਾ, ਤੈਨੂੰ ਖਾਲੀ ਨਹੀਂ ਜਾਣ ਦੇਗਾ। ਬਾਹੀ ਗਈ ਕੀ, ਬਾਹੀ ਗਈ ਕੀ ਲਾਜ ਅਸ। ਲਾਜ ਦਾ ਪਤਾ ਕੀ ਅਰਥ ਹੈ? ਘਰ ਚ ਆਇਆਂ ਦੀ ਪਰਮਾਤਮਾ ਇੱਜ਼ਤ ਰੱਖਦਾ ਹੈ।